ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਚਮਕੌਰ ਦੀ ਗੜ੍ਹੀ ਨੂੰ ਛੱਡ ਕੇ ਚਲੇ ਗਏ।
ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਚਮਕੌਰ ਦੀ ਗੜ੍ਹੀ ਨੂੰ ਛੱਡ ਕੇ ਚਲੇ ਗਏ।
ਤਾੜੀ ਮਾਰ ਕੇ ਚੱਲੇ,
ਤਾੜੀ ਮਾਰ ਕੇ ਚੱਲੇ,
ਪੁੱਤਰਾਂ ਦੀਆਂ ਲਾਸ਼ਾਂ ਉੱਪਰ ਦੀ ਲੰਘ ਕੇ ਗਏ, ਸਫ਼ਰ ਦੇ ਵਿੱਚ ਨੇ।
ਪੁੱਤਰਾਂ ਦੀਆਂ ਲਾਸ਼ਾਂ ਉੱਪਰ ਦੀ ਲੰਘ ਕੇ ਗਏ, ਸਫ਼ਰ ਦੇ ਵਿੱਚ।
ਚਮਕੌਰ ਦੀ ਗੜ੍ਹੀ ਨੂੰ
ਚਮਕੌਰ ਦੀ ਗੜ੍ਹੀ ਨੂੰ
ਘੇਰਾ ਉਵੇਂ ਪਿਆ ਵੈ,
ਘੇਰਾ ਉਵੇਂ ਪਿਆ ਵਾ,
ਫੌਜ ਨੇ ਘੇਰਾ ਪਾਇਆ ਵੈ।
ਫੌਜ ਨੇ ਘੇਰਾ ਪਾਇਆ।
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ
ਆਪਣੇ ਸਿੱਖ ਬਾਬਾ ਜੀਵਨ ਸਿੰਘ ਨੂੰ
ਆਪਣੇ ਸਿੱਖ ਬਾਬਾ ਜੀਵਨ ਸਿੰਘ ਨੂੰ
ਕਲੰਗੀ ਤੋੜਾ ਦੇ ਕੇ
ਕਲੰਗੀ ਤੋੜਾ ਦੇ ਕੇ
ਆਪਣੀ ਥਾਂ ਬਹਾ ਕੇ
ਆਪਣੀ ਥਾਂ ਬਹਾ ਕੇ
ਇੱਕ ਮੁਗਲਾਂ ਨੂੰ ਭੁਲੇਖਾ ਪਾਉਣ ਵਾਸਤੇ
ਇੱਕ ਮੁਗਲਾਂ ਨੂੰ ਭੁਲੇਖਾ ਪਾਉਣ ਵਾਸਤੇ
ਇਹ ਆਪਣੀ ਕਲੰਗੀ ਤੋੜਾ ਦੇ ਕੇ ਗਏ ਸਨ।
ਇਹ ਆਪਣੀ ਕਲਗੀ ਤੋੜਾ ਦੇ ਕੇ ਗਏ।
ਮੁਗਲਾਂ ਨੂੰ ਭੁਲੇਖਾ ਪੈਂਦਾ ਰਿਹਾ ਵੀ ਗੁਰੂ ਤੇ ਸਾਹਮਣੇ ਬੈਠਾ ਹੈ,
ਮੁਗਲਾਂ ਨੂੰ ਭੁਲੇਖਾ ਪੈਂਦਾ ਰਿਹਾ ਗੁਰੂ ਤੇ ਸਾਹਮਣੇ ਬੈਠਾ,
ਗੁਰੂ ਤੇ ਹਜੇ ਵੀ ਯੁੱਧ ਕਰ ਰਿਹਾ ਹੈ।
ਗੁਰੂ ਤੇ ਹਜੇ ਵੀ ਯੁੱਧ ਕਰ ਰਿਹਾ।
ਜਦੋਂ ਹੌਲੀ ਹੌਲੀ ਸਾਰੇ ਸਿੰਘਾਂ ਦੀ ਸ਼ਹੀਦੀ ਹੋ ਜਾਂਦੀ ਹੈ,
ਜਦੋਂ ਹੌਲੀ ਹੌਲੀ ਸਾਰੇ ਸਿੰਘਾਂ ਦੀ ਸ਼ਹੀਦੀ ਹੋ ਜਾਂਦੀ,
ਫਿਰ ਗੁਰਮੁਖੋ ਇੱਕੋ ਦਮ
ਫਿਰ ਗੁਰਮੁਖੋ ਇੱਕੋ ਦਮ
ਇਹ ਟਿੱਡੀ ਦਲ ਹੈ ਜਿਹੜਾ ਹਮਲਾ ਕਰਦਾ ਹੈ।
ਇਹ ਟਿੱਡੀ ਦਲ ਹੈ ਜਿਹੜਾ ਹਮਲਾ ਕਰਦਾ।
ਬਾਬਾ ਜੀਵਨ ਸਿੰਘ
ਬਾਬਾ ਜੀਵਨ ਸਿੰਘ
ਜਿਨ੍ਹਾਂ ਤੇ ਹਮਲਾ ਕੀਤਾ ਜਾਂਦਾ ਹੈ,
ਜਿਨ੍ਹਾਂ ਤੇ ਹਮਲਾ ਕੀਤਾ ਜਾਂਦਾ ਹੈ,
ਜਦੋਂ ਸ਼ਸਤਰ ਮੁੱਕ ਜਾਂਦੇ ਨੇ, ਨਿਹੱਥਾ ਹੋ ਜਾਂਦਾ ਹੈ,
ਜਦੋਂ ਸ਼ਸਤਰ ਮੁੱਕ ਜਾਂਦੇ ਨੇ, ਨਿਹੱਥਾ ਹੋ ਜਾਂਦਾ ਹੈ,
ਫਿਰ ਗੁਰਮੁਖ ਪਿਆਰਿਓ ਬਾਬਾ ਜੀਵਨ ਸਿੰਘ ਨੂੰ ਸ਼ਹੀਦ ਕੀਤਾ ਜਾਂਦਾ ਹੈ।
ਫਿਰ ਗੁਰਮੁਖ ਪਿਆਰਿਓ ਬਾਬਾ ਜੀਵਨ ਸਿੰਘ ਨੂੰ ਸ਼ਹੀਦ ਕੀਤਾ ਜਾਂਦਾ।
ਸ਼ਹੀਦ ਕਰ ਦਿੱਤਾ ਹੈ, ਧੜ ਦੇ ਨਾਲੋਂ ਸਿਰ ਅਲੱਗ ਕੀਤਾ ਹੈ।
ਸ਼ਹੀਦ ਕਰ ਦਿੱਤਾ ਹੈ, ਧੜ ਦੇ ਨਾਲੋਂ ਸਿਰ ਅਲੱਗ ਕੀਤਾ।
ਤੇ ਹੁਣ ਜਿਹੜੇ ਅਫਸਰ ਸਨ ਫੀਤੀਆਂ ਦੇ ਭੁੱਖੇ,
ਤੇ ਹੁਣ ਜਿਹੜੇ ਅਫਸਰ ਸਨ ਫੀਤੀਆਂ ਦੇ ਭੁੱਖੇ,
ਜਿਹੜੇ ਕਹਿੰਦੇ ਸੀ ਅਸੀਂ ਵਜੀਦਾ ਖਾਨ ਦੇ ਕੋਲ ਜਾ ਕੇ ਸ਼ਾਬਾਸ਼ੇ ਲਵਾਂਗੇ,
ਜਿਹੜੇ ਕਹਿੰਦੇ ਸੀ ਅਸੀਂ ਵਜੀਦਾ ਖਾਨ ਦੇ ਕੋਲ ਜਾ ਕੇ ਸ਼ਾਬਾਸ਼ੇ ਲਵਾਂਗੇ,
ਸਾਡਾ ਰੈਂਕ ਵੱਧ ਜਾਏਗਾ,
ਸਾਡਾ ਰੈਂਕ ਵੱਧ ਜਾਏਗਾ,
ਉਹਨਾਂ ਨੇ ਸਿਰ ਚੁੱਕਿਆ ਤੇ ਬੋਤਲ ਦੇ ਵਿੱਚ ਇੱਕ ਬਲੱਡ ਪਾ ਲਿਆ, ਵਜੀਦਾ ਖਾਨ ਦੇ ਕੋਲ ਲੈ ਕੇ ਕਹਿੰਦੇ ਆਹ ਦੇਖੋ ਜੀ, ਅਸੀਂ ਗੁਰੂ ਮਾਰ ਲਿਆ,
ਉਹਨਾਂ ਨੇ ਸਿਰ ਚੁੱਕਿਆ ਤੇ ਬੋਤਲ ਦੇ ਵਿੱਚ ਇੱਕ ਬਲੱਡ ਪਾ ਲਿਆ, ਵਜੀਦਾ ਖਾਨ ਦੇ ਕੋਲ। ਕਹਿੰਦੇ ਆਹ ਦੇਖੋ ਜੀ, ਅਸੀਂ ਗੁਰੂ ਮਾਰ ਲਿਆ,
ਗੁਰੂ ਦਾ ਅਸੀਂ ਕਤਲ ਕਰ ਦਿੱਤਾ ਹੈ,
ਗੁਰੂ ਦਾ ਅਸੀਂ ਕਤਲ ਕਰ ਦਿੱਤਾ,
ਤੇ ਬਾਕੀ ਉਹਦਾ ਬਲੱਡ ਵੀ ਅਸੀਂ ਬੋਤਲ ਦੇ ਵਿੱਚ ਪਾ ਕੇ ਲੈ ਕੇ ਆਏ ਹਾਂ।
ਤੇ ਬਾਕੀ ਉਹਦਾ ਬਲੱਡ ਵੀ ਅਸੀਂ ਬੋਤਲ ਦੇ ਵਿੱਚ ਪਾ ਕੇ ਲੈ ਕੇ ਆਏ ਹਾਂ।
ਤੇ ਗੁਰਮੁਖ ਪਿਆਰੇ ਜਿਹੜੇ ਸਿਆਣੇ ਸੂਝਵਾਨ
ਗੁਰਮੁਖ ਪਿਆਰੇ ਜਿਹੜੇ ਸਿਆਣੇ ਸੂਝਵਾਨ
ਮੰਤਰੀ ਸਨ, ਉਹ ਕਹਿੰਦੇ ਯਾਰ ਇਹਨੂੰ ਟੈਸਟ ਤੇ ਕਰਾਓ, ਵਾਕਈ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਬਲੱਡ ਹੈ।
ਮੰਤਰੀ ਸਨ, ਕਹਿੰਦੇ ਯਾਰ ਇਹਨੂੰ ਟੈਸਟ ਤੇ ਕਰਾਓ, ਵਾਕਈ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਬਲੱਡ ਹੈ।
ਜਿਨ੍ਹਾਂ ਦਾ ਸਾਹਮਣਾ ਹੋਇਆ ਸੀ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ, ਉਹ ਜਾਣਦੇ ਸਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ।
ਜਿਨ੍ਹਾਂ ਦਾ ਸਾਹਮਣਾ ਹੋਇਆ ਸੀ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ, ਉਹ ਜਾਣਦੇ ਸਨ ਗੁਰੂ ਗੋਬਿੰਦ ਸਿੰਘ।
ਸੋਚੀ ਪੈ ਗਏ, ਹੈਰਾਨ ਹੋ ਗਏ ਵੀ ਕਮਾਲ ਹੋ ਗਈ ਵੀ ਤੁਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਲੱਡ ਬੋਤਲ 'ਚ ਪਾ ਕੇ ਲਿਆਏ,
ਸੋਚੀ ਪੈ ਗਏ, ਹੈਰਾਨ ਹੋ ਗਏ ਵੀ ਕਮਾਲ ਹੋ ਗਈ ਵੀ ਤੁਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਲੱਡ ਬੋਤਲ 'ਚ ਪਾ ਕੇ ਲਿਆਏ,
ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਕਤਲ ਕਰ ਦਿੱਤਾ ਹੈ,
ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਕਤਲ ਕਰ ਦਿੱਤਾ,
ਮੈਦਾਨੇ ਜੰਗ ਦੇ ਵਿੱਚ ਮਾਰ ਦਿੱਤਾ ਤੁਸੀਂ ਗੁਰੂ ਗੋਬਿੰਦ ਸਿੰਘ।
ਮੈਦਾਨੇ ਜੰਗ ਦੇ ਵਿੱਚ ਮਾਰ ਦਿੱਤਾ ਤੁਸੀਂ ਗੁਰੂ ਗੋਬਿੰਦ ਸਿੰਘ।
ਕਹਿੰਦੇ ਜੀ ਹਾਂ।
ਕਹਿੰਦੇ ਜੀ ਹਾਂ।
ਸਿਆਣੇ ਸੂਝਵਾਨ ਸੱਜਣਾ ਨੇ ਦੱਸਿਆ, ਹਕੀਮਾਂ ਨੇ ਦੱਸਿਆ, ਜਿਹੜੇ ਪਰਖ ਰੱਖਦੇ ਸਨ ਬਲੱਡ ਦੀ, ਉਹ ਕਹਿੰਦੇ ਪਹਿਲੀ ਗੱਲ ਤੇ ਇਹ ਹੈ ਵੀ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਲੱਡ ਹੀ ਨਹੀਂ ਹੈ।
ਸਿਆਣੇ ਸੂਝਵਾਨ ਸੱਜਣਾ ਨੇ ਦੱਸਿਆ, ਹਕੀਮਾਂ ਨੇ ਦੱਸਿਆ, ਜਿਹੜੇ ਪਰਖ ਰੱਖਦੇ ਸਨ ਬਲੱਡ ਦੀ, ਉਹ ਕਹਿੰਦੇ ਪਹਿਲੀ ਗੱਲ ਤੇ ਇਹ ਹੈ ਵੀ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਲੱਡ ਹੀ ਨਹੀਂ ਹੈ।
ਆਖੋ ਸਤਨਾਮ।
ਆਖੋ ਸਤਨਾਮ।
ਵਜੀਦਾ ਕਹਿੰਦਾ ਕਿਉਂ ਬਈ, ਤੁਹਾਨੂੰ ਕੀ ਪਤਾ?
ਵਜੀਦਾ ਕਹਿੰਦਾ ਕਿਉਂ ਬਈ, ਤੁਹਾਨੂੰ ਕੀ ਪਤਾ?
ਹਕੀਮ ਕਹਿੰਦੇ ਦੇਖੋ ਮਾਈ ਦਾ ਲਾਲ,
ਹਕੀਮ ਕਹਿੰਦੇ ਦੇਖੋ ਮਾਈ ਦਾ ਲਾਲ,
ਐਡਾ ਕੋਈ ਯੋਧਾ, ਐਡਾ ਕੋਈ ਸੂਰਮਾ ਪੈਦਾ ਹੀ ਨਹੀਂ ਹੋਇਆ ਕਿ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜਾਹੋ ਜਲਾਲ ਝੱਲ ਲਵੇ।
ਐਡਾ ਕੋਈ ਯੋਧਾ, ਐਡਾ ਕੋਈ ਸੂਰਮਾ ਪੈਦਾ ਹੀ ਨਹੀਂ ਹੋਇਆ ਕਿ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜਾਹੋ ਜਲਾਲ ਝੱਲ ਲਵੇ।
ਆਖੋ ਸਤਨਾਮ।
ਆਖੋ ਸਤਨਾਮ।
ਉਹਨੂੰ ਕਤਲ ਕਰਨ ਦੀ, ਉਹਨੂੰ ਗ੍ਰਿਫਤਾਰ ਕਰਨ ਦੀ, ਉਹਨੂੰ ਮਾਰਨ ਦੀ ਗੱਲ ਤੇ ਦੂਰ ਰਹੀ।
ਉਹਨੂੰ ਕਤਲ ਕਰਨ ਦੀ, ਉਹਨੂੰ ਗ੍ਰਿਫਤਾਰ ਕਰਨ ਦੀ, ਉਹਨੂੰ ਮਾਰਨ ਦੀ ਗੱਲ ਤੇ ਦੂਰ ਰਹੀ।
ਜੇ ਕਿਤੇ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਲੱਡ ਹੁੰਦਾ, ਇਹ ਇੰਨਾ ਚਿਰ ਬੋਤਲ ਦੇ ਵਿੱਚ ਰਹਿ ਨਹੀਂ ਸਕਦਾ, ਬੋਤਲ ਦੇ ਵਿੱਚ ਕੋਈ ਬੰਦ ਨਹੀਂ ਕਰ ਸਕਦਾ, ਬੋਤਲ ਨੇ ਫਟ ਜਾਣਾ ਸੀ।
ਜੇ ਕਿਤੇ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਲੱਡ ਹੁੰਦਾ, ਇੰਨਾ ਚਿਰ ਬੋਤਲ ਦੇ ਵਿੱਚ ਰਹਿ ਨਹੀਂ ਸਕਦਾ, ਬੋਤਲ ਦੇ ਵਿੱਚ ਕੋਈ ਬੰਦ ਨਹੀਂ ਕਰ ਸਕਦਾ, ਬੋਤਲ ਨੇ ਫਟ ਜਾਣਾ ਸੀ।
ਆਖੋ ਸਤਨਾਮ।
ਆਖੋ ਸਤਨਾਮ।
ਮੱਥੇ ਤੇ ਹੱਥ ਮਾਰਿਆ, ਓਹੋ,
ਮੱਥੇ ਤੇ ਹੱਥ ਮਾਰਿਆ, ਓਹੋ,
ਗੁਰੂ ਫੇਰ ਧੋਖਾ ਦੇ ਗਿਆ, ਗੁਰੂ ਫੇਰ ਸਾਡੇ ਨਾਲ ਚਲਾਕੀ ਕਰ ਗਿਆ, ਗੁਰੂ ਨਿਕਲ ਗਿਆ ਸਾਡੇ ਹੱਥੋਂ।
ਗੁਰੂ ਫੇਰ ਧੋਖਾ ਦੇ ਗਿਆ, ਗੁਰੂ ਫੇਰ ਸਾਡੇ ਨਾਲ ਚਲਾਕੀ ਕਰ ਗਿਆ, ਗੁਰੂ ਨਿਕਲ ਗਿਆ ਸਾਡੇ।
ਫਿਰ ਥਾਈਂ ਦੀਆਂ ਥਾਈਂ ਰਹਿ ਗਈਆਂ ਵੀ ਅਸੀਂ ਤੇ ਹੋਰ ਹੀ ਮਾਰ ਦਿੱਤਾ ਹੈ।
ਫਿਰ ਥਾਈਂ ਦੀਆਂ ਥਾਈਂ ਰਹਿ ਗਈਆਂ, ਅਸੀਂ ਤੇ ਹੋਰ ਹੀ ਮਾਰ ਦਿੱਤਾ।
ਆਖਰੀ ਸ਼ਹੀਦ ਹੈ ਗੁਰਮੁਖੋ ਚਮਕੌਰ ਦੀ ਗੜ੍ਹੀ ਦਾ, ਯਾਦ ਰੱਖਿਓ।
ਆਖਰੀ ਸ਼ਹੀਦ ਹੈ ਗੁਰਮੁਖੋ ਚਮਕੌਰ ਦੀ ਗੜ੍ਹੀ ਦਾ, ਯਾਦ ਰੱਖਿਓ।
ਸਾਡੇ ਇਤਿਹਾਸ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਜਾ ਰਿਹਾ ਹੈ।
ਸਾਡੇ ਇਤਿਹਾਸ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਜਾ ਰਿਹਾ।
ਕਦੇ ਕਵੀ ਕੰਕਣ ਸਿੰਘ ਨੂੰ ਪੜ੍ਹਿਓ, ਮੌਜੂਦਾ ਕਵੀ ਹੈ ਉਸ ਵਕਤ ਦਾ, ਜਿਹਨੇ ਇਹ ਵਾਰਤਾ ਲਿਖੀ ਹੈ, ਜਿਹਨੇ ਇਹ ਗੱਲ ਕਹੀ ਹੈ ਬਾਬਾ ਜੀਵਨ ਸਿੰਘ ਦੇ ਬਾਰੇ।
ਕਦੇ ਕਵੀ ਕੰਕਣ ਸਿੰਘ ਨੂੰ ਪੜ੍ਹਿਓ, ਮੌਜੂਦਾ ਕਵੀ ਹੈ ਉਸ ਵਕਤ ਦਾ, ਜਿਹਨੇ ਇਹ ਵਾਰਤਾ ਲਿਖੀ ਹੈ, ਜਿਹਨੇ ਇਹ ਗੱਲ ਕਹੀ ਹੈ ਬਾਬਾ ਜੀਵਨ ਸਿੰਘ ਦੇ।
ਲਓ ਜੀ, ਬੀਬੀ ਹਰਸਰਨ ਕੌਰ ਹੈ ਜੋ ਕਿ ਜਤੀ ਤਪੀ ਹੈ, ਬਾਣੀ ਬਾਣੇ ਦੀ ਧਾਰਨ ਹੈ, ਅਭਿਆਸੀ ਹੈ, ਸਾਧਨਾ ਕਰਨ ਵਾਲੀ ਹੈ।
ਲਓ ਜੀ, ਬੀਬੀ ਹਰਸ਼ਰਨ ਕੌਰ ਹੈ ਜੋ ਕਿ ਜਤੀ ਤਪੀ, ਬਾਣੀ ਬਾਣੇ ਦੀ ਧਾਰਨ ਹੈ, ਅਭਿਆਸੀ ਹੈ, ਸਾਧਨਾ ਕਰਨ ਵਾਲੀ।
ਜਦ ਇਸ ਨੂੰ ਪਤਾ ਲੱਗਦਾ ਹੈ ਵੀ ਚਮਕੌਰ ਦੀ ਗੜ੍ਹੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਮੁਕਾਬਲਾ ਹੋਇਆ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪੁੱਤਰ ਸਪੁੱਤਰ ਸਿੰਘ ਜਾਨਾਂ ਦੇ ਨਾਲ ਸ਼ਹੀਦੀਆਂ ਪਾ ਗਏ, ਗੁਰੂ ਚਮਕੌਰ ਦੀ ਗੜ੍ਹੀ ਦੇ ਵਿੱਚ ਤਾੜੀ ਮਾਰ ਕੇ ਨਿਕਲ ਚੁੱਕਿਆ ਹੈ।
ਜਦ ਇਸ ਨੂੰ ਪਤਾ ਲੱਗਦਾ ਹੈ ਵੀ ਚਮਕੌਰ ਦੀ ਗੜ੍ਹੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਮੁਕਾਬਲਾ ਹੋਇਆ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪੁੱਤਰ ਸੁਪੁੱਤਰ ਸਿੰਘ ਜਾਨਾਂ ਦੇ ਨਾਲ ਸ਼ਹੀਦੀਆਂ ਪਾ ਗਏ, ਗੁਰੂ ਚਮਕੌਰ ਦੀ ਗੜ੍ਹੀ ਦੇ ਵਿੱਚ ਤਾੜੀ ਮਾਰ ਕੇ ਨਿਕਲ ਚੁੱਕਿਆ ਹੈ।
ਫਿਰ ਗੁਰਮੁਖ ਪਿਆਰਿਓ, ਇਸ ਭੈਣ ਨੇ ਵੱਡਾ ਸਾਰਾ ਜਿਗਰਾ ਕੀਤਾ,
ਫਿਰ ਗੁਰਮੁਖ ਪਿਆਰਿਓ, ਇਸ ਭੈਣ ਨੇ ਵੱਡਾ ਸਾਰਾ ਜਿਗਰਾ ਕੀਤਾ,
ਵੱਡਾ ਸਾਰਾ ਬੋਲੋ ਜਿਗਰਾ ਕੀਤਾ, ਹੌਸਲਾ ਰੱਖਿਆ ਇਹਨੇ,
ਵੱਡਾ ਸਾਰਾ ਬੋਲੋ ਜਿਗਰਾ ਕੀਤਾ, ਹੌਸਲਾ ਰੱਖਿਆ,
ਵੱਡਾ ਸਾਰਾ ਜਿਗਰਾ ਲੈ ਕੇ, ਹੌਸਲਾ ਲੈ ਕੇ
ਵੱਡਾ ਸਾਰਾ ਜਿਗਰਾ ਲੈ ਕੇ, ਹੌਸਲਾ ਲੈ ਕੇ
ਚਮਕੌਰ ਦੀ ਗੜ੍ਹੀ ਦੇ ਵਿੱਚ ਪਹੁੰਚੀ ਹੈ।
ਚਮਕੌਰ ਦੀ ਗੜੀ ਦੇ ਵਿੱਚ ਪਹੁੰਚੀ।
ਬਹੁਤ ਸਾਰੀਆਂ ਲੱਕੜਾਂ ਇਕੱਠੀਆਂ ਕੀਤੀਆਂ
ਬਹੁਤ ਸਾਰੀਆਂ ਲੱਕੜਾਂ ਇਕੱਠੀਆਂ ਕੀਤੀਆਂ
ਤੇ ਸਭ ਤੋਂ ਪਹਿਲਾਂ ਇਹਨੇ ਜਿੰਨੇ ਵੀ ਸਿੱਖ ਸ਼ਹੀਦ ਹੋਏ ਸਨ, ਕਿਸੇ ਦੀ ਲੱਤ ਕੱਟੀ, ਕਿਸੇ ਦੀ ਬਾਂਹ ਕੱਟੀ, ਕਿਸੇ ਦਾ ਸਿਰ ਕਟਿਆ, ਕੱਲੇ ਕੱਲੇ ਸਿੱਖ ਦਾ ਅੰਗ ਚੁੱਕ ਕੇ
ਤੇ ਸਭ ਤੋਂ ਪਹਿਲਾਂ ਇਹਨੇ ਜਿੰਨੇ ਵੀ ਸਿੱਖ ਸ਼ਹੀਦ ਹੋਏ ਸਨ, ਕਿਸੇ ਦੀ ਲੱਤ ਕੱਟੀ, ਕਿਸੇ ਦੀ ਬਾਂਹ ਕੱਟੀ, ਕਿਸੇ ਦਾ ਸਿਰ ਕੱਟਿਆ, ਕੱਲੇ ਕੱਲੇ ਸਿੱਖ ਦਾ ਅੰਗ ਚੁੱਕ ਕੇ
ਚਿਖਾ ਦੇ ਉੱਪਰ ਰੱਖਿਆ।
ਚਿਖਾ ਦੇ ਉੱਪਰ ਰੱਖਿਆ।
ਬਹੁਤ ਵੱਡੀ ਸੇਵਾ ਹੈ ਬੀਬੀ ਸ਼ਰਨ ਕੌਰ ਦੀ।
ਬਹੁਤ ਵੱਡੀ ਸੇਵਾ ਹੈ ਬੀਬੀ ਸ਼ਰਨ ਕੌਰ।
ਧੀ ਹੈ ਉਹ
ਧੀ ਹੈ ਉਹ
ਵੀ ਮਾਂ ਦੀ ਕੁੱਖ ਤੋਂ ਪੈਦਾ ਹੋਈ ਹੈ।
ਵੀ ਮਾਂ ਦੀ ਕੁੱਖ ਤੋਂ ਪੈਦਾ ਹੋਈ ਹੈ।
ਧੀਆਂ ਮਾੜੀਆਂ ਨਹੀਂ ਹੁੰਦੀਆਂ,
ਧੀਆਂ ਮਾੜੀਆਂ ਨਹੀਂ ਹੁੰਦੀਆਂ,
ਪਰ
ਪਰ
ਧੀਆਂ ਨੂੰ ਮਾੜਾ ਬਣਾਇਆ ਗਿਆ ਹੈ, ਮਾੜਾ ਬਣਾ ਕੇ ਪੇਸ਼ ਕੀਤਾ ਗਿਆ ਹੈ, ਔਰਤ ਨੂੰ ਨਿੰਦਿਆ ਗਿਆ ਹੈ, ਔਰਤ ਨੂੰ ਭਿੰਡਿਆ ਗਿਆ ਹੈ।
ਧੀਆਂ ਨੂੰ ਮਾੜਾ ਬਣਾਇਆ ਗਿਆ, ਮਾੜਾ ਬਣਾ ਕੇ ਪੇਸ਼ ਕੀਤਾ ਗਿਆ, ਔਰਤ ਨੂੰ ਨਿੰਦਿਆ ਗਿਆ, ਔਰਤ ਨੂੰ ਭਿੰਡਿਆ ਗਿਆ।
ਬਾਬੇ ਨਾਨਕ ਨੇ ਕਿਹਾ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ।
ਬਾਬੇ ਨਾਨਕ ਨੇ ਕਿਹਾ, ਸੋ ਕਿਉ ਮੰਦਾ ਆਖੀ ਜਿਤ ਜੰਮੈ ਰਾਜਾ।
ਕਿੱਡਾ ਜਿਗਰਾ ਹੋਏਗਾ ਉਸ ਭੈਣ ਦੇ ਕੋਲ, ਕਿੱਡਾ ਵੱਡਾ ਹੌਸਲਾ ਹੋਏਗਾ।
ਕਿੱਡਾ ਜਿਗਰਾ ਹੋਏਗਾ ਉਸ ਭੈਣ ਦੇ ਕੋਲ, ਕਿੱਡਾ ਵੱਡਾ ਹੌਸਲਾ ਹੋਏਗਾ।
ਬੇਪਰਵਾਹ ਹੋ ਕੇ ਕੋਈ ਪਰਵਾਹ ਹੀ ਨਹੀਂ ਕੀਤੀ ਵੀ ਮੈਨੂੰ ਮੁਗਲ ਮਾਰ ਦੇਣਗੇ,
ਬੇਪਰਵਾਹ ਹੋ ਕੇ ਕੋਈ ਪਰਵਾਹ ਹੀ ਨਹੀਂ ਕੀਤੀ ਵੀ ਮੈਨੂੰ ਮੁਗਲ ਮਾਰ ਦੇਣਗੇ,
ਮੇਰਾ ਪਰਿਵਾਰ ਸ਼ਹੀਦ ਕੀਤਾ ਜਾਣਾ, ਕੋਈ ਪਰਵਾਹ ਨਹੀਂ।
ਮੇਰਾ ਪਰਿਵਾਰ ਸ਼ਹੀਦ ਕੀਤਾ ਜਾਣਾ, ਕੋਈ ਪਰਵਾਹ।
ਕਿਉਂ?
ਕਿਉਂ?
ਕਬੀਰ ਮੋਹਿ ਮਰਨੇ ਕਾ
ਕਬੀਰ ਮੋਹਿ ਮਰਨੇ ਕਾ
ਚਾਉ ਹੈ।
ਚਾਉ ਹੈ।
ਜਿਹੜੇ ਸਾਧਨਾ ਵਾਲੇ ਲੋਕ ਹੁੰਦੇ ਨੇ, ਕਮਾਈ ਕਰਨ ਵਾਲੇ ਲੋਕ ਹੁੰਦੇ ਨੇ, ਗੁਰੂ ਦੇ ਭਾਣੇ ਦੇ ਵਿੱਚ, ਗੁਰੂ ਦੀ ਰਜ਼ਾ ਦੇ ਵਿੱਚ ਚੱਲਣ ਵਾਲੇ ਲੋਕ ਹੁੰਦੇ ਨੇ, ਗੁਰੂ ਦੇ ਨਾਲ ਪਿਆਰ ਕਰਨ ਵਾਲੇ ਹੁੰਦੇ ਨੇ, ਸੱਚ ਜਾਣਿਓ ਉਹਨਾਂ ਦੇ ਅੰਦਰ ਮੌਤ ਦਾ ਭੈ ਹੀ ਨਹੀਂ ਹੁੰਦਾ।
ਜਿਹੜੇ ਸਾਧਨਾ ਵਾਲੇ ਲੋਕ ਹੁੰਦੇ ਨੇ, ਕਮਾਈ ਕਰਨ ਵਾਲੇ ਲੋਕ ਹੁੰਦੇ ਨੇ, ਗੁਰੂ ਦੇ ਭਾਣੇ ਦੇ ਵਿੱਚ, ਗੁਰੂ ਦੀ ਰਜ਼ਾ ਦੇ ਵਿੱਚ ਚੱਲਣ ਵਾਲੇ ਲੋਕ ਹੁੰਦੇ ਨੇ, ਗੁਰੂ ਦੇ ਨਾਲ ਪਿਆਰ ਕਰਨ ਵਾਲੇ ਹੁੰਦੇ ਨੇ, ਸੱਚ ਜਾਣਿਓ ਉਹਨਾਂ ਦੇ ਅੰਦਰ ਮੌਤ ਦਾ ਭੈ ਹੀ ਨਹੀਂ ਹੁੰਦਾ।
ਆਖੋ ਸਤਨਾਮ।
ਆਖੋ ਸਤਨਾਮ।
ਉਤੇ ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ।
ਤੇ ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ
ਨਾ ਡਰਦੇ ਨੇ ਤੇ ਨਾ ਹੀ ਡਰਾਉਂਦੇ ਨੇ ਕਿਸੇ ਨੂੰ।
ਨਾ ਡਰਦੇ ਨੇ ਤੇ ਨਾ ਹੀ ਡਰਾਉਂਦੇ ਨੇ।
ਉਤੇ ਜਾ ਕੋ ਹਰ ਰੰਗ ਲਾਗੋ ਇਸ ਜੁਗ ਮਹਿ, ਸੋ ਕਹੀਅਤ ਹੈ ਸੂਰਾ।
ਤੇ ਜਾ ਕੋ ਹਰ ਰੰਗ ਲਾਗੋ ਇਸ ਜੁਗ ਮਹਿ, ਕਹੀਅਤ ਹੈ
ਅਸਲ ਸੂਰਮੇ ਉਹ ਨੇ,
ਅਸਲ ਸੂਰਮੇ ਉਹ,
ਅਸਲ ਯੋਧੇ ਉਹ ਨੇ
ਅਸਲ ਯੋਧੇ ਉਹ ਨੇ
ਜਿਹਨੂੰ ਗੁਰਬਾਣੀ ਨੇ ਕਿਹਾ, ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ।
ਜਿਹਨੂੰ ਗੁਰਬਾਣੀ ਨੇ ਕਿਹਾ, ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ।
ਦੀਨ ਦੇ ਅਰਥ ਦੋ ਨੇ, ਦੀਨ ਗਰੀਬ ਦੇ ਲਈ ਲੜਨਾ, ਗਰੀਬ ਦੇ ਹੱਕ ਦੇ ਵਿੱਚ ਖੜਨਾ, ਗਰੀਬ ਦੇ ਲਈ ਹਾਂ ਦਾ ਨਾਅਰਾ ਮਾਰਨਾ।
ਦੀਨ ਦੇ ਅਰਥ ਦੋ ਨੇ, ਦੀਨ ਗਰੀਬ ਦੇ ਲਈ ਲੜਨਾ, ਗਰੀਬ ਦੇ ਹੱਕ ਦੇ ਵਿੱਚ ਖੜਨਾ, ਗਰੀਬ ਦੇ ਲਈ ਹਾਂ ਦਾ ਨਾਅਰਾ ਮਾਰਨਾ।
ਨੰਬਰ 2, ਆਪਣੇ ਧਰਮ ਦੇ ਲਈ ਲੜਨਾ,
ਨੰਬਰ 2, ਆਪਣੇ ਧਰਮ ਦੇ ਲਈ ਲੜਨਾ,
ਆਪਦੇ ਧਰਮ ਦੇ ਲਈ, ਆਪਦੀ ਕੌਮ ਦੇ ਲਈ,
ਆਪਦੇ ਧਰਮ ਦੇ ਲਈ, ਆਪਦੀ ਕੌਮ ਦੇ ਲਈ,
ਆਪਦੇ ਗੁਰੂ ਦੇ ਲਈ ਆਪਣਾ ਆਪ ਕੁਰਬਾਨ ਕਰਨਾ।
ਆਪਦੇ ਗੁਰੂ ਦੇ ਲਈ ਆਪਣਾ ਆਪ ਕੁਰਬਾਨ ਕਰਨਾ।
ਪੜ੍ਹਦੇ ਹਾਂ ਨਾ ਆਪਾਂ ਰੋਜ਼, ਜਿੰਨਾ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ।
ਪੜ੍ਹਦੇ ਹਾਂ ਨਾ ਆਪਾਂ ਰੋਜ਼, ਜਿੰਨਾ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ।
ਇਹ ਸਾਰਾ ਇਤਿਹਾਸ ਹੀ ਆ ਜੋ ਆਪਾਂ ਪੜ੍ਹਦੇ ਹਾਂ ਅਰਦਾਸ ਦੇ ਵਿੱਚ।
ਇਹ ਸਾਰਾ ਇਤਿਹਾਸ ਹੀ ਆ ਜੋ ਆਪਾਂ ਪੜ੍ਹਦੇ ਅਰਦਾਸ ਦੇ ਵਿੱਚ।
ਧਿਆਨ ਦਿਓ, ਉਸ ਭੈਣ ਨੇ ਕੀ ਕੀਤਾ, ਸਾਰੇ ਹੀ ਗੁਰੂ ਕੇ ਸਿੱਖਾਂ ਦਾ ਕੱਲਾ ਕੱਲਾ ਅੰਗ ਚੁੱਕਿਆ,
ਧਿਆਨ ਦਿਓ, ਉਸ ਭੈਣ ਨੇ ਕੀ ਕੀਤਾ, ਸਾਰੇ ਹੀ ਗੁਰੂ ਕੇ ਸਿੱਖਾਂ ਦਾ ਕੱਲਾ ਕੱਲਾ ਅੰਗ ਚੁੱਕਿਆ,
ਕੱਲਾ ਕੱਲਾ ਅੰਗ ਚੁੱਕ ਕੇ ਗੁਰੂ ਕੇ ਸਾਹਿਬਜ਼ਾਦਿਆਂ ਦੀਆਂ ਬੌਡੀਆਂ ਧਰ ਕੇ
ਕੱਲਾ ਕੱਲਾ ਅੰਗ ਚੁੱਕ ਕੇ ਗੁਰੂ ਕੇ ਸਾਹਿਬਜ਼ਾਦਿਆਂ ਦੀਆਂ ਬੌਡੀਆਂ ਧਰ ਕੇ
ਤੇ ਫਿਰ ਆਪ ਗੁਰਮਰਿਆਦਾ ਦੇ ਮੁਤਾਬਕ
ਤੇ ਫਿਰ ਆਪ ਗੁਰਮਰਿਆਦਾ ਦੇ ਮੁਤਾਬਕ
ਸਰੀਰਾਂ ਦਾ ਸੰਸਕਾਰ ਕੀਤਾ ਹੈ।
ਸਰੀਰਾਂ ਦਾ ਸੰਸਕਾਰ ਕੀਤਾ ਹੈ।
ਇਹ ਨਹੀਂ ਵੀ ਅੱਗ ਲਾ ਕੇ ਪਰਾਂ ਹੋ ਗਈ, ਨਹੀਂ।
ਇਹ ਨਹੀਂ ਵੀ ਅੱਗ ਲਾ ਕੇ ਪਰਾਂ ਹੋ ਗਈ, ਨਹੀਂ।
ਜਿੰਨਾ ਚਿਰ ਸਰੀਰ ਸੜੇ ਨਹੀਂ, ਜਲੇ ਨਹੀਂ,
ਜਿੰਨਾ ਚਿਰ ਸਰੀਰ ਸੜੇ ਨਹੀਂ, ਜਲੇ ਨਹੀਂ,
ਅਗਨੀ ਨੇ ਆਪਣਾ ਕੰਮ ਨਹੀਂ ਕੀਤਾ, ਓਨਾ ਚਿਰ ਇਸ ਭੈਣ ਹਰਸ਼ਰਨ ਕੌਰ ਨੇ ਹੱਥ ਦੇ ਵਿੱਚ ਨੇਜਾ ਲੈ ਕੇ, ਕਿਰਪਾਨ ਲੈ ਕੇ ਡਟ ਕੇ ਪਹਿਰਾ ਦਿੱਤਾ ਹੈ।
ਅਗਨੀ ਨੇ ਆਪਣਾ ਕੰਮ ਨਹੀਂ ਕੀਤਾ, ਓਨਾ ਚਿਰ ਇਸ ਭੈਣ ਹਰਸ਼ਰਨ ਕੌਰ ਨੇ ਹੱਥ ਦੇ ਵਿੱਚ ਨੇਜਾ ਲੈ ਕੇ, ਕਿਰਪਾਨ ਲੈ ਕੇ ਡਟ ਕੇ ਪਹਿਰਾ ਦਿੱਤਾ ਹੈ।
ਤੇ ਜਦੋਂ ਪਤਾ ਲੱਗਿਆ
ਤੇ ਜਦੋਂ ਪਤਾ ਲੱਗਿਆ
ਫੌਜ ਦੇ ਕਮਾਂਡਰਾਂ ਨੂੰ, ਫੌਜ ਨੂੰ ਪਤਾ ਲੱਗਿਆ ਵੀ ਐਡਾ ਵੱਡਾ ਭਾਂਬੜ, ਐਡੀ ਵੱਡੀ ਲਾਟ ਅੱਗ ਦੀ, ਇਹ ਕੀ ਹੋਇਆ?
ਫੌਜ ਦੇ ਕਮਾਂਡਰਾਂ ਨੂੰ, ਫੌਜ ਨੂੰ ਪਤਾ ਲੱਗਿਆ ਵੀ ਐਡਾ ਵੱਡਾ ਭਾਂਬੜ, ਐਡੀ ਵੱਡੀ ਲਾਟ ਅੱਗ ਦੀ, ਇਹ ਕੀ ਹੋਇਆ?
ਤੇ ਸੱਚ ਜਾਣਿਓ, ਆ ਕੇ ਵੇਖਿਆ ਇੱਕ ਔਰਤ ਹੈ
ਤੇ ਸੱਚ ਜਾਣਿਓ, ਆ ਕੇ ਵੇਖਿਆ ਇੱਕ ਔਰਤ ਹੈ
ਜਿਹੜੇ ਗੁਰੂ ਕੇ ਸਿੱਖਾਂ ਦੇ ਸਰੀਰਾਂ ਦਾ ਸੰਸਕਾਰ ਕਰ ਰਹੀ ਹੈ ਔਰ ਪਹਿਰਾ ਦੇ ਰਹੀ ਹੈ।
ਜਿਹੜੇ ਗੁਰੂ ਕੇ ਸਿੱਖਾਂ ਦੇ ਸਰੀਰਾਂ ਦਾ ਸੰਸਕਾਰ ਕਰ ਰਹੀ ਹੈ ਔਰ ਪਹਿਰਾ ਦੇ ਰਹੀ ਹੈ।
ਸੱਚ ਜਾਣਿਓ, ਇਹਨਾਂ ਨੇ ਬੁਜ਼ਦਿਲਾਂ ਨੇ
ਸੱਚ ਜਾਣਿਓ, ਇਹਨਾਂ ਨੇ ਬੁਜ਼ਦਿਲਾਂ ਨੇ
ਇਸ ਭੈਣ ਨੂੰ, ਹਰਸਰਨ ਕੌਰ ਨੂੰ ਘੇਰ ਕੇ ਜਿਉਂਦੀ ਨੂੰ ਇਸ ਚਿਖਾ ਦੇ ਵਿੱਚ ਸਾੜ ਕੇ ਸ਼ਹੀਦ ਕਰ ਦਿੱਤਾ ਸੀ।
ਇਸ ਭੈਣ ਨੂੰ, ਹਰਸਰਨ ਕੌਰ ਨੂੰ ਘੇਰ ਕੇ ਜਿਉਂਦੀ ਨੂੰ ਇਸ ਚਿਖਾ ਦੇ ਵਿੱਚ ਸਾੜ ਕੇ ਸ਼ਹੀਦ ਕਰ ਦਿੱਤਾ।
ਬਹੁਤ ਵੱਡੀ ਕੁਰਬਾਨੀ ਹੈ ਭੈਣ ਹਰਸਰਨ ਕੌਰ ਦੀ।
ਬਹੁਤ ਵੱਡੀ ਕੁਰਬਾਨੀ ਹੈ ਭੈਣ ਹਰਸਰਨ ਕੌਰ।
ਸਿਰ ਝੁਕਦਾ ਉਸ ਭੈਣ ਦੇ ਅੱਗੇ ਜਿਹਨੇ ਗੁਰੂ ਕੇ ਸਿੱਖਾਂ ਦਾ, ਗੁਰੂ ਕੇ ਪੁੱਤਰਾਂ ਦਾ
ਸਿਰ ਝੁਕਦਾ ਉਸ ਭੈਣ ਦੇ ਅੱਗੇ ਜਿਹਨੇ ਗੁਰੂ ਕੇ ਸਿੱਖਾਂ ਦਾ, ਗੁਰੂ ਕੇ ਪੁੱਤਰਾਂ ਦਾ
ਸਰੀਰਾਂ ਦਾ ਸੰਸਕਾਰ ਕੀਤਾ, ਸਰੀਰਾਂ ਨੂੰ, ਦੇਹਾਂ ਨੂੰ ਰੁਲਣ ਨਹੀਂ ਦਿੱਤਾ,
ਸਰੀਰਾਂ ਦਾ ਸੰਸਕਾਰ ਕੀਤਾ, ਸਰੀਰਾਂ ਨੂੰ, ਦੇਹਾਂ ਨੂੰ ਰੁਲਣ ਨਹੀਂ ਦਿੱਤਾ,
ਕਿਉਂਕਿ ਉਹ ਸਾਰਿਆਂ ਦੇ ਅੰਦਰ ਵਸ ਕੇ ਆਪ ਹੀ ਕਾਰਜ ਕਰਦਾ ਹੈ,
ਕਿਉਂਕਿ ਉਹ ਸਾਰਿਆਂ ਦੇ ਅੰਦਰ ਵਸ ਕੇ ਆਪ ਹੀ ਕਾਰਜ ਕਰਦਾ ਹੈ,
ਆਪ ਹੀ ਕਰਦਾ ਕਾਰਜ।
ਆਪ ਹੀ ਕਰਦਾ ਕਾਰਜ।
ਕਿਤੇ ਸ਼ਰਨ ਕੌਰ ਦੇ ਰੂਪ ਦੇ ਵਿੱਚ ਆ ਕੇ ਆਪਣੇ ਪੁੱਤਰਾਂ ਦਾ ਸੰਸਕਾਰ ਕਰ ਜਾਂਦਾ ਹੈ,
ਕਿਤੇ ਸ਼ਰਨ ਕੌਰ ਦੇ ਰੂਪ ਦੇ ਵਿੱਚ ਆ ਕੇ ਆਪਣੇ ਪੁੱਤਰਾਂ ਦਾ ਸੰਸਕਾਰ ਕਰ ਜਾਂਦਾ ਹੈ,
ਕਿਤੇ ਟੋਡਰ ਮੱਲ ਦੇ ਰੂਪ ਦੇ ਵਿੱਚ ਆ ਕੇ ਆਪਣੇ ਛੋਟੇ ਪੁੱਤਰਾਂ ਦਾ ਸੰਸਕਾਰ ਕਰ ਦਿੰਦਾ ਹੈ।
ਕਿਤੇ ਟੋਡਰ ਮੱਲ ਦੇ ਰੂਪ ਦੇ ਵਿੱਚ ਆ ਕੇ ਆਪਣੇ ਛੋਟੇ ਪੁੱਤਰਾਂ ਦਾ ਸੰਸਕਾਰ ਕਰਦਾ।
ਇਹ ਸਾਰੀ ਖੇਡ, ਇਹ ਸਾਰੀ ਗੇਮ ਉਸ ਕਰਤਾ ਪੁਰਖ ਵਾਹਿਗੁਰੂ ਦੀ ਸੀ।
ਇਹ ਸਾਰੀ ਖੇਡ, ਇਹ ਸਾਰੀ ਗੇਮ ਉਸ ਕਰਤਾ ਪੁਰਖ ਵਾਹਿਗੁਰੂ ਦੀ ਸੀ।
ਇਸੇ ਕਰਕੇ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਦੇ ਹੁਕਮ ਦੇ ਅੱਗੇ ਸਿਰ ਨਿਵਾਇਆ, ਸਿਰ ਝੁਕਾਇਆ, ਉਹਨੂੰ ਕੋਈ ਉਲਾਂਭਾ ਨਹੀਂ ਦਿੱਤਾ, ਉਹਨੂੰ ਕੋਈ
ਇਸੇ ਕਰਕੇ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਦੇ ਹੁਕਮ ਦੇ ਅੱਗੇ ਸਿਰ ਨਿਵਾਇਆ, ਸਿਰ ਝੁਕਾਇਆ, ਉਹਨੂੰ ਕੋਈ ਉਲਾਂਭਾ ਨਹੀਂ ਦਿੱਤਾ, ਉਹਨੂੰ ਕੋਈ
ਉਹਦੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ ਰੱਖਿਆ।
ਉਹਦੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ ਰੱਖਿਆ।
ਕਿਸੇ ਨੇ, ਸਾਡੇ ਵਰਗੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਸ਼ਹਿਨਸ਼ਾਹ ਕਹਿ ਦਿੱਤਾ।
ਕਿਸੇ ਨੇ, ਸਾਡੇ ਵਰਗੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਸ਼ਹਿਨਸ਼ਾਹ ਕਹਿ ਦਿੱਤਾ, ਕਹਿੰਦੇ ਜੀ ਤੁਸੀਂ ਤੇ ਸ਼ਹਿਨਸ਼ਾਹ,
ਕਹਿੰਦੇ ਜੀ ਤੁਸੀਂ ਤੇ ਸ਼ਹਿਨਸ਼ਾਹ ਹੋ, ਤੁਹਾਡੇ ਵਰਗਾ ਤਾਂ ਕੋਈ ਰਾਜਾ ਮਹਾਰਾਜਾ, ਕੋਈ ਬਾਦਸ਼ਾਹ ਨਹੀਂ ਹੋ ਸਕਦਾ, ਤੁਸੀਂ ਸ਼ਹਿਨਸ਼ਾਹ ਦੇ ਸ਼ਹਿਨਸ਼ਾਹ ਹੋ।
ਤੁਹਾਡੇ ਵਰਗਾ ਤਾਂ ਕੋਈ ਰਾਜਾ ਮਹਾਰਾਜਾ, ਕੋਈ ਬਾਦਸ਼ਾਹ ਨਹੀਂ ਹੋ ਸਕਦਾ, ਤੁਸੀਂ ਸ਼ਹਿਨਸ਼ਾਹ ਦੇ ਸ਼ਹਿਨਸ਼ਾਹ।
ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨਹੀਂ,
ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨਹੀਂ,
ਜਦ ਡੁੱਬਦੇ ਦੇਸ਼ ਨੂੰ ਸਹਾਰਾ ਨਹੀਂ ਸੀ ਕੋਈ, ਦੇਸ਼ ਡੁੱਬ ਰਿਹਾ ਸੀਗਾ,
ਜਦ ਡੁੱਬਦੇ ਦੇਸ਼ ਨੂੰ ਸਹਾਰਾ ਨਹੀਂ ਸੀ ਕੋਈ, ਦੇਸ਼ ਡੁੱਬ ਰਿਹਾ ਸੀ,
ਉਦੋਂ ਪਿਤਾ ਦੇਸ਼ ਤੋਂ ਵਾਰਿਆ ਮੈਂ।
ਪਿਤਾ ਦੇਸ਼ ਤੋਂ ਵਾਰਿਆ ਮੈਂ।
ਮਾਂ ਗੁਜਰੀ
ਮਾਂ ਗੁਜਰੀ
ਠੰਡੇ ਬੁਰਜ ਵਿੱਚ ਗੁਜਰੀ,
ਠੰਡੇ ਬੁਰਜ ਵਿੱਚ ਗੁਜਰੀ,
ਸਮਾਂ ਗੁਜ਼ਰਿਆ ਤੇ ਕਿਵੇਂ ਬੋਲੋ ਨਾ, ਗੁਜ਼ਾਰਿਆ ਮੈਂ, ਮੈਨੂੰ ਪਤਾ ਹੈ ਕਿਵੇਂ ਗੁਜ਼ਾਰਿਆ।
ਸਮਾਂ ਗੁਜ਼ਰਿਆ ਤੇ ਕਿਵੇਂ, ਬੋਲੋ ਨਾ, ਗੁਜ਼ਾਰਿਆ ਮੈਂ, ਮੈਨੂੰ ਪਤਾ ਹੈ ਕਿਵੇਂ ਗੁਜ਼ਾਰਿਆ।
ਮੈਂ ਕੋਈ ਔਲਾਦ ਤੋਂ ਵਾਂਝਾ ਨਹੀਂ ਸੀ,
ਮੈਂ ਕੋਈ ਔਲਾਦ ਤੋਂ ਵਾਂਝਾ ਨਹੀਂ ਸੀ।
ਚਾਰ ਪੁੱਤ ਬਖਸ਼ੇ ਸੀ ਪਰਮਾਤਮਾ ਨੇ ਮੈਨੂੰ, ਚਾਰ ਪੁੱਤਰਾਂ ਦਾ ਬਾਪ ਸੀ ਮੈਂ,
ਚਾਰ ਪੁੱਤ ਬਖਸ਼ੇ ਸੀ ਪ੍ਰਮਾਤਮਾ ਨੇ ਮੈਨੂੰ, ਚਾਰ ਪੁੱਤਰਾਂ ਦਾ ਬਾਪ ਸੀ ਮੈਂ,
ਚਾਰ ਪੁੱਤ ਬਖਸ਼ੇ ਸਨ ਮੈਨੂੰ,
ਚਾਰ ਪੁੱਤ ਬਖਸ਼ੇ ਸਨ ਮੈਨੂੰ,
ਚਾਰ ਪੁੱਤ ਬਖਸ਼ੇ ਸਨ ਪਰਮਾਤਮਾ ਨੇ ਮੈਨੂੰ,
ਚਾਰ ਪੁੱਤ ਬਖਸ਼ੇ ਸਨ ਪ੍ਰਮਾਤਮਾ ਨੇ ਮੈਨੂੰ,
ਉਹ ਵੀ ਜੋੜਾ ਜੋੜਾ ਕਰਕੇ ਵਾਰਿਆ ਮੈਂ, ਜੋੜੀਆਂ ਬਣਾ ਬਣਾ ਕੇ ਤੋਰੀਆਂ ਉਹਨਾਂ ਦੀਆਂ।
ਉਹ ਵੀ ਜੋੜਾ ਜੋੜਾ ਕਰਕੇ ਵਾਰਿਆ ਮੈਂ, ਜੋੜੀਆਂ ਬਣਾ ਬਣਾ ਕੇ ਤੋਰੀਆਂ।
ਸ਼ਹਿਨਸ਼ਾਹ
ਸ਼ਹਿਨਸ਼ਾਹ
ਮਤ ਆਖੋ ਸਿੰਘੋ, ਕਿਸ਼ਤਾਂ ਦੇ ਵਿੱਚ ਕਰਜ਼ ਉਤਾਰਿਆ।
ਮਤ ਆਖੋ ਸਿੰਘੋ, ਕਿਸ਼ਤਾਂ ਦੇ ਵਿੱਚ ਕਰਜ਼ ਉਤਾਰਿਆ।
ਇਹ ਸੀ ਬੀਬੀ ਸ਼ਰਨਜੀਤ ਕੌਰ ਜੀ ਦਾ ਇਤਿਹਾਸ, ਚਮਕੌਰ ਦੀ ਗੜ੍ਹੀ ਦਾ ਆਖਰੀ ਸ਼ਹੀਦ।
ਇਹ ਸੀ ਬੀਬੀ ਸ਼ਰਨਜੀਤ ਕੌਰ ਜੀ ਦਾ ਇਤਿਹਾਸ, ਚਮਕੌਰ ਦੀ ਗੜ੍ਹੀ ਦਾ ਆਖਰੀ ਸ਼ਹੀਦ।
ਆਪਾਂ ਗੱਲ ਕੀਤੀ ਹੈ, ਗੁਰੂ ਕਿਰਪਾ ਕਰੇ ਕੱਲ੍ਹ ਨੂੰ ਗੱਲ ਕਰਾਂਗੇ ਆਪਾਂ ਛੋਟੇ ਗੁਰੂ ਕੇ ਸਾਹਿਬਜ਼ਾਦਿਆਂ ਦੀ।
ਆਪਾਂ ਗੱਲ ਕੀਤੀ ਹੈ, ਗੁਰੂ ਕਿਰਪਾ ਕਰੇ ਕੱਲ੍ਹ ਨੂੰ ਗੱਲ ਕਰਾਂਗੇ ਛੋਟੇ ਗੁਰੂ ਕੇ ਸਾਹਿਬਜ਼ਾਦੇ।